ਇਹ ਅਮੜੀ ਦੀਆਂ ਸਹੇਲੀਆਂ, ਸ਼ਾਨਾਂ ਬਾਬੁਲ ਦੀ ਪੱਗ ਦੀਆਂ। ਇਹ ਅਮੜੀ ਦੀਆਂ ਸਹੇਲੀਆਂ, ਸ਼ਾਨਾਂ ਬਾਬੁਲ ਦੀ ਪੱਗ ਦੀਆਂ। ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ। ਇਹ ਨਾਜ਼ੁਕ ਕਲੀਆਂ ਵਰਗੀਆਂ, ਕੋਮਲ ਕਵਿਤਾਵਾਂ ਵਰਗੀਆਂ। ਇਹ ਨਾਜ਼ੁਕ ਕਲੀਆਂ ਵਰਗੀਆਂ, ਕੋਮਲ ਕਵਿਤਾਵਾਂ ਵਰਗੀਆਂ। ਕਦੀ ਵੇਖਿਓ ਕਦੇ ਸੋਚਿਓ, ਇਹ ਬਿਲਕੁਲ ਸਾਹਾਂ ਵਰਗੀਆਂ। ਸੁਖਵੀਰ ਜੀ, ਧੀਆਂ ਕੌਣ ਨੇ? ਇਹ ਨਾਜ਼ੁਕ ਕਲੀਆਂ ਵਰਗੀਆਂ, ਕੋਮਲ ਕਵਿਤਾਵਾਂ ਵਰਗੀਆਂ। ਕਦੀ ਵੇਖਿਓ ਕਦੇ ਸੋਚਿਓ, ਇਹ ਸੱਚਮੁੱਚ ਸਾਹਾਂ ਵਰਗੀਆਂ। ਧੀਆਂ ਦੀਆਂ ਲੋੜਾਂ ਜ਼ਿੰਦਗੀ ਦੇ ਵਿੱਚ ਜਿਉਂ ਮੁੰਦਰੀ ਵਿੱਚ ਨਗਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਉਹ ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ।
ਮੈਂ ਚਾਹੁੰਦਾ ਤੁਸੀਂ ਸਾਜ਼ ਥੋੜੇ ਘੱਟ ਕਰ ਦਿਓ, ਆ ਜਾਓ ਤੁਸੀਂ ਵੀ ਥੋੜਾ ਨੇੜੇ। ਜਿਨ੍ਹਾਂ ਜਿਨ੍ਹਾਂ ਦੇ ਹੱਥ ਮੋਬਾਈਲਾਂ ਤੋਂ ਖਾਲੀ ਨੇ, ਮਾੜੀ ਮਾੜੀ ਤਾਲੀ ਵਜਾਇਓ। ਧੀ ਜਿਨ੍ਹਾਂ ਲਈ ਗੁਰੂ ਸਾਹਿਬਾਨ ਨੇ ਕੀ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਹੀ ਧੀ ਜਿਹਦੀ ਕੁੱਖੋਂ ਆਪਾਂ ਪੈਦਾ ਹੋਏ ਆ। ਸਾਡੀ ਮਾਂ ਵੀ ਕਦੇ ਧੀ ਸੀ, ਮਾਂ ਦੀ ਮਾਂ ਵੀ ਕਦੇ ਧੀ ਸੀ। ਮੇਰੀ ਮਾਂ ਵੀ ਕੁੜੀ ਸੀ, ਮਾਂ ਦੀ ਮਾਂ ਵੀ ਕੁੜੀ ਸੀ, ਉਹ ਵੀ ਤਾਂ ਇੱਕ ਕੁੜੀ ਸੀ ਜਿਸ ਤੋਂ ਦੁਨੀਆ ਤੁਰੀ ਸੀ।
ਸੁਣਿਆ ਸੀ ਮਾਵਾਂ ਠੰਡੀਆਂ ਛਾਵਾਂ ਨੇ, ਸੁਣਿਆ ਸੀ ਮਾਵਾਂ ਠੰਡੀਆਂ ਛਾਵਾਂ ਨੇ, ਸੁਣਿਆ ਸੀ ਮਾਵਾਂ ਠੰਡੀਆਂ ਛਾਵਾਂ ਨੇ, ਲੂਹ ਸੁੱਟਿਆ ਮੇਰਾ ਪਿੰਡਾ ਗਰਮ ਹਵਾਵਾਂ ਨੇ। ਨਾ ਮਾਰੋ ਕੁੜੀਆਂ ਨੂੰ ਜੰਮਣ ਤੋਂ ਨਾ ਪਹਿਲਾਂ ਨਾ ਮਾਰੋ, ਇਹ ਵੀ ਤਾਂ ਉਸ ਰੱਬ ਦੀਆਂ ਰਚਨਾਵਾਂ ਨੇ। ਮਤਰੇਈ ਮਾਂ ਕਰਦੀ ਤਾਂ ਗੱਲ ਹੋਰ ਹੁੰਦੀ, ਮਤਰੇਈ ਮਾਂ ਕਰਦੀ ਤਾਂ ਗੱਲ ਹੋਰ ਹੁੰਦੀ, ਇਹ ਕਾਰਾ ਕਰਵਾਉਣ ਦੀਆਂ ਸਖੀਆਂ ਮਾਵਾਂ ਨੇ। ਪਰ ਮੇਰੇ ਖਿਆਲ ਦੇ ਵਿੱਚ ਇਸ ਤੇ ਅਸੀਂ ਕਾਬੂ ਪਾ ਲਿਆ। ਹੁਣ ਜਿਹੜੀਆਂ ਧੀਆਂ ਨੇ, ਕਿਉਂਕਿ ਸਾਡੇ ਗਾਇਕ ਐਦਾਂ ਦੇ ਗੀਤ ਗਾਣ ਲੱਗੇ ਜਾਂ ਸਮਾਜ ਨੂੰ ਸੇਧ ਦੇਣ ਲੱਗੇ, ਸੋ ਧੀਆਂ ਦੀ ਜਿਹੜੀ ਸੁਣੀ ਗਈ, ਸੋ ਧੀਆਂ ਕੱਲ੍ਹ ਦੀ।
ਜੀ ਜੀ, ਗੱਲ ਕਰ ਰਹੇ ਸੀ ਕਿ ਧੀਆਂ ਕੌਣ ਨੇ। ਤੁਹਾਡੀਆਂ ਤਾਲੀਆਂ ਨਾਲ ਮੈਂ ਗਾਉਣਾ ਹੈ, ਨਹੀਂ ਤੇ ਮੈਂ ਗੁੱਸੇ ਹੋ ਜਾਣਾ। ਵਜਾਓ ਬਈ। ਇਹ ਖੁਸ਼ੀਆਂ ਵੰਡਣ ਆਉਂਦੀਆਂ, ਬਦਲੇ ਵਿੱਚ ਕੁਝ ਨਹੀਂ ਚਾਹੁੰਦੀਆਂ। ਇਹ ਖੁਸ਼ੀਆਂ ਵੰਡਣ, ਭੈਣ ਜੀ ਜੇ ਮੈਨੂੰ ਗਲਤੀ ਨਹੀਂ ਲੱਗ ਰਹੀ, ਨਾਲ ਬੇਟੀ ਬੈਠੀ। ਇਹ ਖੁਸ਼ੀਆਂ ਵੰਡਣ ਆਉਂਦੀਆਂ, ਬਦਲੇ ਵਿੱਚ ਕੁਝ ਨਹੀਂ ਚਾਹੁੰਦੀਆਂ। ਇਹ ਜਿਸ ਵਿਹੜੇ ਮੁਸਕਾਉਂਦੀਆਂ, ਉਸ ਘਰ ਦੀਆਂ ਕੰਧਾਂ ਗਾਉਂਦੀਆਂ। ਧੀਆਂ ਦੇ ਮਾਪੇ ਹੋਣ ਦਾ ਮਤਲਬ ਖਾਸ ਬਰਕਤਾਂ ਰੱਬ ਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ, ਹੱਸਦੀਆਂ ਚੰਗੀਆਂ ਲੱਗਦੀਆਂ। ਤੁਹਾਨੂੰ ਪਤਾ ਹੈ ਧੀਆਂ ਕਰਕੇ ਜੱਗ ਤੇ ਚੂੜੀਆਂ, ਧੀਆਂ ਕਰਕੇ ਜੱਗ ਤੇ ਮਹਿੰਦੀਆਂ, ਧੀਆਂ ਕਰਕੇ ਜੱਗ ਤੇ ਚੂੜੀਆਂ। ਲੈ ਲੈ ਲੈ, ਉਹ ਵੀ ਧੀਆਂ ਬੈਠੀਆਂ ਛੱਤ ਤੇ, ਇੱਕ ਵਾਰੀ ਤੁਸੀਂ ਵੀ ਤਾੜੀ ਮਾਰ ਦਿਓ। ਆਵਾਜ਼ ਆ ਰਹੀ ਹੈ? ਉਹ ਤਾੜੀ ਮਾਰਨ ਲਈ ਕਿਹਾ ਮੈਂ, ਛਾਲ ਮਾਰਨ ਲਈ ਨਹੀਂ ਕਿਹਾ। ਤਾੜੀ ਮਾਰ ਦਿਓ, ਛਾਲ ਨਾ ਮਾਰਿਓ। ਧੀਆਂ ਕਰਕੇ ਜੱਗ ਤੇ ਚੂੜੀਆਂ, ਧੀਆਂ ਕਰਕੇ ਜੱਗ ਤੇ ਮਹਿੰਦੀਆਂ, ਧੀਆਂ ਲਈ ਪੀਂਘਾਂ ਪੈਂਦੀਆਂ, ਧੀਆਂ ਨਾਲ ਧੀਆਂ ਸੌਂਦੀਆਂ, ਧੀਆਂ ਲਈ ਪੀਂਘਾਂ ਪੈਂਦੀਆਂ। ਇਹ ਤੁਰਦੀਆਂ ਤਾਂ ਲੱਗਦਾ ਜਿਵੇਂ ਰੰਗਲੀਆਂ ਪੌਣਾਂ ਵਗਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਉਹ ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ। ਬਹੁਤ ਬਹੁਤ ਸ਼ੁਕਰੀਆ ਭਾਜੀ ਹੋਰਾਂ ਨੂੰ, ਬਹੁਤ ਸਾਰਾ ਮਾਣ ਆਇਆ। ਮੈਂ ਸਮਝਦਾ ਕਿ ਇਹ ਸਿਰਫ ਪੈਸੇ ਨਹੀਂ ਹੈ, ਇਹ ਇਸ ਗੀਤ ਦਾ, ਇਸ ਸਬਜੈਕਟ ਦਾ, ਇਸ ਸ਼ਾਇਰੀ ਦਾ ਸਨਮਾਨ ਹੈ। ਜੇ ਤੁਹਾਨੂੰ ਚੰਗਾ ਲੱਗ ਰਿਹਾ ਤਾਂ ਇੱਕ ਵਾਰੀ ਤਾੜੀ ਜੀ ਮਾਰ ਕੇ ਦੱਸੋ। ਜ਼ਰੂਰੀ ਨਹੀਂ ਕਿ ਪੈਸਿਆਂ ਨਾਲ ਹੀ ਸਨਮਾਨ ਹੋਵੇ, ਸਾਡੀ ਗੱਲ ਤੁਹਾਡੇ ਤੱਕ ਪਹੁੰਚੇ। ਇਹ ਧੀਆਂ ਵਿਹੜੇ ਦੀਆਂ ਰੌਣਕਾਂ ਨੇ, ਮਾਂ ਦੀਆਂ ਸਹੇਲੀਆਂ ਨੇ, ਜਿੱਥੇ ਹੁੰਦੀਆਂ ਨੇ ਉਸ ਘਰ ਦੀਆਂ ਕੰਧਾਂ ਗਾਉਂਦੀਆਂ ਨੇ। ਬਾਬਾ ਜੀ ਬਿਆਸ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਉਮਰਾ ਨੰਗਲ ਸਾਹਿਬ ਵੱਲੋਂ ਬਹੁਤ ਸਾਰੀ ਮੁਹੱਬਤ, ਜਿਉਂਦੇ ਵਸਦੇ ਰਹੋ। ਉਮਰਾ ਨੰਗਲ ਸਾਹਿਬ, ਜਿੱਥੇ ਧੀਆਂ ਬਹੁਤ ਪਿਆਰ ਦਿੰਦੀਆਂ ਨੇ, ਪਿਆਰ ਲੈਂਦੀਆਂ ਨੇ, ਘਰ ਦੇ ਵਿੱਚ ਰੌਣਕਾਂ, ਘਰ ਮਹਿਕਦਾ ਹੈ, ਪਰ ਇਹ ਕਮਲੀਆਂ ਜਿਹੀਆਂ ਪਤਾ ਇੱਕ ਦਿਨ ਕੀ ਕਰਦੀਆਂ? ਇਹ ਜਦ ਡੋਲੀ ਵਿੱਚ ਬਹਿੰਦੀਆਂ, ਇਹ ਜਦ ਡੋਲੀ ਵਿੱਚ ਬਹਿੰਦੀਆਂ ਤੇ ਹੋਕਾ ਲੈ ਕੇ ਕਹਿੰਦੀਆਂ, ਇਹ ਜਦ ਡੋਲੀ ਵਿੱਚ ਬਹਿੰਦੀਆਂ ਤੇ ਹੋਕਾ ਲੈ ਕੇ ਕਹਿੰਦੀਆਂ, ਲੈ ਸਾਂਭ ਲੈ ਮਾਏ ਕੁੰਜੀਆਂ।
ਤੇ ਕੱਢ ਕਲੇਜਾ ਲੈਂਦੀਆਂ। ਸੂਫੀ ਵੇ ਇਹ ਮੋਮਬੱਤੀਆਂ, ਸੂਫੀ ਵੇ ਇਹ ਮੋਮਬੱਤੀਆਂ, ਜਾ ਹੋਰ ਕਿਸੇ ਘਰ ਜਗਦੀਆਂ ਵੇ। ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ। ਸਭ ਸਾਡਾ ਹੋਰ ਕਿੰਨਾ ਟਾਈਮ? ਇੱਕ ਗੀਤ।